ਗਲਤ ਬੰਦੇ ਕੋਲ ਨਾ ਜਾਓ। ਫਰਾਡ ਸਾਡੇ ਨਾਲ ਤਾਂ ਹੀ ਹੁੰਦਾ ਜੇ ਸਾਡੀ ਰਿਸਰਚ ਠੀਕ ਨਹੀਂ ਹੈਗੀ।
ਜੀ।
ਅਸੀਂ ਗਲਤ ਬੰਦੇ ਕੋਲ ਜਾਵਾਂਗੇ ਤਾਂ ਹੋਣਾ ਹੀ। ਇਕੱਲੀ ਕੈਨੇਡਾ ਦੀ ਗੱਲ ਨਹੀਂ ਹੈ, ਇਹ ਤੁਸੀਂ ਆਸਟ੍ਰੇਲੀਆ ਦੇਖੋਗੇ, ਯੂਕੇ ਦੇ, they all are the immigrants country. ਇਹਨਾਂ ਦੇ ਟਾਰਗੇਟਸ ਹੁੰਦੇ ਆ ਕਿ ਕਿੰਨਾ ਬੰਦਾ ਅੰਦਰ ਲੈ ਕੇ ਆਣਾ ਔਰ ਕਿੰਨੀ ਉਹਨਾਂ ਨੂੰ ਲੋੜ ਹੈਗੀ ਹੈ।
ਕੁਝ ਜ਼ਿਆਦਾ ਜਿਹੜੇ ਸਾਡੇ ਬੱਚੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾਂਦਾ ਜੀ।
ਮੈਨੂੰ ਇਦਾਂ ਦੇ ਬੰਦੇ ਵੀ ਮਿਲਦੇ ਆ ਜਿਹੜੇ ਕਹਿੰਦੇ ਆ ਕਿ ਜੌਬ ਹੈਗੀ ਨਹੀਂ, ਬਟ ਉਹ ਘਰੇ ਬੈਠੇ ਆਪਣੀ ਵੀਡੀਓ ਗੇਮ ਖੇਡ ਰਹੇ ਆ। ਸਹੀ ਬੰਦੇ ਕੋਲ ਜਾਓ ਜਿਹੜਾ ਮਤਲਬ ਇਸ ਟਾਈਪ ਦੀ ਗਾਈਡੈਂਸ ਤੁਹਾਨੂੰ ਦੇ ਸਕੇ। ਜਿਹੜਾ ਹੁਣ ਤੁਸੀਂ ਬੰਦਾ ਜਿਹਨੂੰ ਉਹ ਹਜੇ ਦਿੱਲੀ ਨਹੀਂ ਟੱਪਿਆ ਇੱਥੋਂ, ਤਾਂ ਉਹ ਤੁਹਾਨੂੰ ਅੱਗੇ ਉੱਥੇ ਦੇ ਪੀਆਰ ਪ੍ਰੋਸੈਸ ਬਾਰੇ ਕੀ ਦੱਸ
ਕੀ ਦੱਸੋ। ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਕਾਪਰ ਲੀਫ ਇਮੀਗ੍ਰੇਸ਼ਨ ਸੁਨਾਮ, ਜੋ ਕਿ ਬੱਸ ਸਟੈਂਡ ਦੇ ਲਾਗੇ ਅਗਰਸੈਨ ਚੌਂਕ ਦੇ ਵਿੱਚ ਹੈ, ਜ਼ਿਲ੍ਹਾ ਸੰਗਰੂਰ, ਜਿੱਥੇ ਕਿ ਅੱਜ ਸੈਮੀਨਾਰ ਰੱਖਿਆ ਗਿਆ ਹੈ ਕੈਨੇਡਾ ਜਾਣ ਵਾਲੇ ਬੱਚੇ ਜਾਂ ਜਿਹੜੇ ਉੱਥੇ ਗਏ ਹੋਏ ਹੈ ਬੱਚੇ, ਜਿਨ੍ਹਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੈ, ਉਹਨਾਂ ਦੇ ਲਈ ਸਪੈਸ਼ਲੀ ਤੌਰ ਤੇ ਅੱਜ ਕੈਨੇਡਾ ਤੋਂ ਗੈਸਟ ਪਹੁੰਚੇ ਹੈ ਐਡਵੋਕੇਟ ਹਰਜਿੰਦਰ ਸਿੰਘ ਜੀ ਸੈਂਸਰਵਾਲ, ਜੋ ਕਿ ਬਰਿਸਟਰ ਐਂਡ ਸੋਲਿਸਿਟਰ ਨੇ ਕੈਨੇਡਾ ਦੇ, ਤੇ ਉਹਨਾਂ ਦੇ ਨਾਲ ਆਪਾਂ ਨੇ ਜਾਣਕਾਰੀਆਂ ਜਿਹੜੀਆਂ ਉਹ ਲੈਣੀਆਂ ਨੇ ਉਹਨਾਂ ਦੇ ਨਾਲ ਗੱਲਬਾਤ ਦੇ ਵਿੱਚੋਂ। ਤੇ ਉਸ ਤੋਂ ਬਾਅਦ ਇਹਨਾਂ ਦਾ ਇੱਕ ਸੈਮੀਨਾਰ ਵੀ ਰੱਖਿਆ, ਕਿਉਂਕਿ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈ, ਉਹ ਅਸੀਂ ਕਾਪਰ ਲੀਫ ਦਾ ਜਿਹੜਾ ਨੰਬਰ ਹੈ ਉਹ ਸਾਡੀ ਸਕਰੀਨ ਤੇ ਦੇਵਾਂਗੇ। ਕੋਈ ਵੀ ਜਾਣਕਾਰੀ ਲੈਣੀ ਹੈ, ਕਿਸੇ ਨੂੰ ਜ਼ਰੂਰਤ ਹੈ, ਉਹ ਕਰ ਸਕਦਾ ਹੈ। ਤੇ ਆਓ ਫਿਰ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਨੂੰ ਔਰ ਤੁਹਾਡੇ ਦਰਸ਼ਕਾਂ ਨੂੰ ਜੋ ਇਹ ਚੈਨਲ ਦੇਖ ਰਹੇ ਆ, ਮੈਨੂੰ ਪਤਾ ਲੱਗਿਆ ਕਿ ਤੁਹਾਡੇ ਕਾਫੀ ਅੱਛੇ ਫਾਲੋਅਰਸ ਇਸ ਇਲਾਕੇ ਵਿੱਚ ਹੈਗੇ ਆ, ਤਾਂ ਸਭ ਨੂੰ ਸਤਿ ਸ਼੍ਰੀ ਅਕਾਲ।
ਜੀ। ਸੋ ਐਡਵੋਕੇਟ ਸਾਹਿਬ, ਸਾਡਾ ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਆਪਾਂ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਵੀ ਕੈਨੇਡਾ ਦੇ ਵਿੱਚ ਬੱਚਿਆਂ ਦੇ ਨਾਲ ਧੋਖੇ ਹੀ ਬਹੁਤ ਹੁੰਦੇ ਨੇ, ਉੱਥੋਂ ਦੇ ਹਾਲਾਤ ਵੀ ਨੇ ਜਿਹੜੇ ਉਹ ਇੰਨੇ ਵਧੀਆ ਨਹੀਂ ਹੈਗੇ। ਇਹ ਅਸੀਂ ਸੋਸ਼ਲ ਮੀਡੀਆ ਦੀ ਜਿਹੜੀ ਗੱਲ ਕਰਦੇ ਹਾਂ, ਪਰ ਤੁਸੀਂ ਉੱਥੇ ਦੇਖੋ ਵੀ ਗਰਾਊਂਡ ਲੈਵਲ ਤੇ ਜਿਹੜੀ ਗੱਲਬਾਤ ਹੈ ਉੱਥੇ ਸਟੂਡੈਂਟ ਦੀ ਕਿਸ ਤਰ੍ਹਾਂ ਦੀ ਹੈ ਜੀ?
ਦੇਖੋ, ਇੱਦਾਂ ਕਿ ਸੋਸ਼ਲ ਮੀਡੀਆ ਤੇ ਕਾਫੀ ਚੀਜ਼ਾਂ ਜੋ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ 70 ਤੋਂ 80% ਜੋ ਚੀਜ਼ਾਂ ਹੈਗੀਆਂ ਉਹ ਸੱਚ ਨਹੀਂ ਹੁੰਦੀਆਂ।
ਬਿਲਕੁਲ ਜੀ।
ਤੁਹਾਨੂੰ ਹਮੇਸ਼ਾ ਕੋਈ ਜਿਹੜੇ ਆਥੈਂਟਿਕ ਨਿਊਜ਼ ਚੈਨਲਸ ਹੈ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ, ਜਾਂ ਫਿਰ ਕਿਸੇ ਗਵਰਨਮੈਂਟ ਦੀ ਕੋਈ ਆਥੈਂਟਿਕ ਰਿਪੋਰਟ ਹੈ ਤਾਂ ਉਹ ਕਰਨਾ ਚਾਹੀਦਾ। ਇੰਨੀ ਅੱਛੀ ਉੱਥੇ ਦੀ ਪਾਲਿਸੀਜ਼ ਹੈਗੀਆਂ ਸਰਕਾਰਾਂ ਦੀਆਂ, ਸਭ ਕੁਝ ਵਧੀਆ ਹੈਗਾ ਉੱਥੇ, ਤਾਂ ਆਪਾਂ ਨੂੰ ਸਾਰਿਆਂ ਨੂੰ ਉਸ ਚੀਜ਼ ਦਾ ਪਤਾ, ਤਾਂ ਹੀ ਆਪਾਂ ਨੂੰ ਮੈਨੂੰ ਲੱਗਦਾ ਕਿ ਸਾਡੇ ਬਜ਼ੁਰਗਾਂ ਨੇ ਕਦੇ ਉੱਥੇ ਜਾਣਾ ਸਟਾਰਟ ਕੀਤਾ ਸੀ। ਤਾਂ ਅੱਜ ਦੀ ਡੇਟ 'ਚ ਵੀ ਅਗਰ ਕੋਈ ਪੰਜਾਬ ਤੋਂ ਹੈਗਾ ਜਾਂ ਫਿਰ ਹਰਿਆਣੇ ਤੋਂ ਹੈਗਾ, ਕੋਈ ਵੀ ਯੂਥ ਹੈਗਾ, ਅਗਰ ਸਹੀ ਤਰੀਕੇ ਨਾਲ ਕੀਤਾ ਜਾਏ ਸਾਰਾ ਕੁਝ ਤਾਂ ਕੋਈ ਵੀ ਕੰਮ ਗਲਤ ਨਹੀਂ ਹੁੰਦਾ।
ਜੀ।
ਬਟ ਤਰੀਕੇ ਕਈ ਵਾਰੀ ਗਲਤ ਹੋ ਜਾਂਦੇ ਆ ਮੈਨੂੰ ਲੱਗਦਾ। ਤਾਂ ਉਸ ਚੀਜ਼ 'ਚ ਅਗਰ ਕੋਈ ਕਿਸੇ ਨੂੰ ਇੱਕ ਦੋ ਬੱਚਿਆਂ ਨੂੰ ਕੋਈ ਪ੍ਰੋਬਲਮ ਫੇਸ ਆ ਰਹੀ ਹੈ, ਕੋਈ ਇੱਦਾਂ ਦਾ ਇਸ਼ੂ ਆ ਰਿਹਾ, ਤਾਂ I think so ਉਹ ਚੀਜ਼ ਹੋ ਸਕਦੀ ਹੈ। ਬਟ ਮੇਰੇ ਅਕੋਰਡਿੰਗਲੀ ਜੋ ਕੋਈ ਰੂਲਸ ਰੈਗੂਲੇਸ਼ਨਸ ਨੂੰ ਫੋਲੋ ਕਰ ਰਿਹਾ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਜੀ। ਸੋ ਇੱਕ ਇਹ ਵੀ ਹੈ ਨਾ ਜੀ, ਤੁਹਾਡੇ ਕੋਲੇ ਤਾਂ ਦੇਖੋ ਉੱਥੇ ਜਿਹੜੇ ਸਟੂਡੈਂਟਸ ਨੇ ਜਿਨ੍ਹਾਂ ਦੇ ਨਾਲ ਫਰਾਡ ਹੁੰਦਾ ਜਾਂ ਉੱਥੇ ਜਾ ਕੇ ਫਸ ਜਾਂਦੇ ਨੇ, ਇੱਥੇ ਦੱਸਿਆ ਕੁਝ ਜਾਂਦਾ, ਅੱਗੇ ਜਾ ਕੇ ਕੁਝ ਹੋਰ ਹੁੰਦਾ ਹੈ, ਇਦਾਂ ਦੇ ਜਿਹੜੇ ਕੇਸਸ ਨੇ ਉਹ ਕਿੰਨੇ ਕੁ ਨੇ ਜੀ?
ਇਹਦੇ 'ਚ ਦੇਖੋ, ਮੈਂ ਦੁਬਾਰਾ ਉਸੇ ਗੱਲ ਨੂੰ ਕਹਾਂਗਾ ਕਿ ਜੋ ਵੀ ਦਰਸ਼ਕ ਤੁਹਾਡੇ ਦੇਖ ਰਹੇ ਹੈ, ਜਦੋਂ ਵੀ ਤੁਸੀਂ ਆਪਣੀ ਕੋਈ ਕੰਸਲਟੈਂਸੀ ਲੈਣ ਜਾਂਦੇ ਹੋ, ਪਹਿਲਾਂ ਤੁਹਾਨੂੰ ਉਸ ਕੰਸਲਟੈਂਟ ਦੀ ਜੋ ਹੈ ਉਸ ਏਜੰਟ ਦੀ ਇੱਕ ਇਮੇਜ, ਉਹਦੀ ਰੈਪੂਟੇਸ਼ਨ ਚੈੱਕ ਕਰਨੀ ਚਾਹੀਦੀ ਹੈ। ਤੁਹਾਨੂੰ ਦੇਖਣਾ ਚਾਹੀਦਾ ਕਿ ਉਹਨਾਂ ਨੂੰ ਰੂਲ ਆਫ ਲਾਅ ਦੀ ਕਿੰਨੀ ਕੁ ਨੌਲੇਜ ਹੈਗੀ ਹੈ, ਪ੍ਰੋਸੀਜਰ ਦੀ ਕਿੰਨੀ ਕੁ ਨੌਲੇਜ ਹੈਗੀ ਹੈ। ਜੋ ਹੁਣ ਤੁਸੀਂ ਅੱਜ ਕੋਪਰ ਲੀਫ ਦੇ ਆਫਿਸ 'ਚ ਬੈਠੇ ਹੋ, ਮੈਂ ਇਹਨਾਂ ਨਾਲ ਹੁਣੇ ਹੁਣੇ ਗੱਲ ਕਰਕੇ ਹਟਿਆ ਕਿ ਤੁਸੀਂ ਕੀ ਫੀਸ ਚਾਰਜ ਕਰਦੇ ਹੋ ਸਟੂਡੈਂਟ ਕੈਟਾਗਰੀ 'ਚ। ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ 15,000 ਰੁਪਏ ਪਹਿਲਾਂ ਸਿਰਫ ਜੋ ਇੰਡੀਅਨ ਰੁਪੀਜ਼ ਹੈਗੇ ਆ ਜਦੋਂ ਆਪਣੀ ਵੀਜ਼ਾ ਫਾਈਲਿੰਗ ਕਰਦੇ ਆ, 15,000 ਰੁਪਏ ਬਾਅਦ 'ਚੋਂ। ਤਾਂ ਮੈਂ ਬਟ ਇੱਥੇ ਆ ਕੇ ਇਹ ਵੀ ਦੇਖਿਆ ਕਿ ਕਾਫੀ ਲੋਕ ਇੱਥੇ ਕੋਈ ਪੈਕੇਜ ਸਿਸਟਮ ਕਰ ਰਹੇ ਆ, ਹੋਰ ਚੀਜ਼ਾਂ ਕਰ ਰਹੇ ਆ, ਤਾਂ ਉਹ ਚੀਜ਼ਾਂ ਤੋਂ ਬਚੋ। ਬਾਕੀ ਅਗੇਨ ਰੂਲਸ, ਰੈਗੂਲੇਸ਼ਨਸ ਔਰ ਪ੍ਰੋਸੀਜਰਸ ਜਿਹੜੇ ਬੰਦੇ ਨੂੰ ਪਤਾ ਹੈਗੇ ਆ ਪ੍ਰੋਪਰ। ਅੱਜ ਕੱਲ੍ਹ ਤਾਂ ਜਿਹੜਾ ਯੂਥ ਬਾਹਰ ਜਾਣਾ ਚਾਹੁੰਦਾ ਹੈ, ਸਾਰਾ ਪੜ੍ਹਿਆ ਲਿਖਿਆ ਯੂਥ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਕੋਈ ਅਨਪੜ੍ਹ ਬੰਦਾ ਬਾਹਰ ਜਾ ਰਿਹਾ। ਉਹਨਾਂ ਨੇ ਆਇਲਸ ਵੀ ਕਰਨਾ ਹੈਗਾ। ਤਾਂ ਮੈਂ ਤਾਂ ਇਹ ਕਹਾਂਗਾ ਕਿ CIC ਦੀ ਜਿਹੜੀ ਵੈਬਸਾਈਟ ਹੈ ਕੈਨੇਡੀਅਨ ਗਵਰਨਮੈਂਟ ਦੀ, ਉੱਥੇ ਸਾਰੇ ਪ੍ਰੋਗਰਾਮਸ ਪਏ ਆ, ਉੱਥੇ ਸਾਰੀ ਕੈਟਾਗਰੀਜ਼ ਪਈਆਂ। ਤਾਂ ਪਹਿਲਾਂ ਆਪਣਾ ਹੋਮਵਰਕ ਘਰ ਤੋਂ ਕਰਕੇ ਆਓ। ਹੋਮਵਰਕ ਜਿਹਨੇ ਕੀਤਾ ਹੋਇਆ, ਜਿਹਨੂੰ ਪਤਾ, ਆਪਣੀ ਰਿਸਰਚ ਜਿਹਨੇ ਕੀਤੀ ਹੋਈ ਹੈ, ਉਹ ਆ ਕੇ ਜਦੋਂ ਕਿਸੇ ਵੀ ਏਜੰਟ ਨਾਲ, ਕੰਸਲਟੈਂਟ ਨਾਲ ਗੱਲ ਕਰਦਾ, ਤਾਂ ਡੈਫੀਨੇਟਲੀ ਉਹਨੂੰ ਉਹ ਚੀਜ਼ਾਂ ਕਲੀਅਰ ਹੋ ਜਾਣਗੀਆਂ ਕਿ ਕਿੰਨਾ ਕੁ ਪਾਣੀ ਹੈਗਾ, ਕਿੰਨਾ ਕੁ ਦੁੱਧ ਹੈ, ਰਾਈਟ? ਅਗੇਨ ਇੱਥੇ ਆਪਣਾ ਜੋ ਹੈਗਾ ਇੰਡੀਆ ਦੇ ਵਿੱਚ ਜੋ ਕਾਫੀ RCICs ਵੀ ਹੈਗੇ ਆ, ਜਿਹੜੇ ਰੈਗੂਲਰ ਇਮੀਗ੍ਰੇਸ਼ਨ ਕੰਸਲਟੈਂਟ ਕੈਨੇਡਾ ਤੋਂ ਜੋ ਹੁੰਦੇ ਆ, ਉਹਨਾਂ ਦੇ ਮਤਲਬ ਇੱਥੇ ਆਫਿਸਿਸ ਵੀ ਹੈਗੇ ਆ, ਕੁਛ ਲਾਇਰਸ ਵੀ ਹੈਗੇ ਆ, ਕਿ ਅਗਰ ਤੁਸੀਂ ਮਤਲਬ ਇਸ ਟਾਈਪ ਦੇ ਬੰਦਿਆਂ ਨੂੰ ਸਰਚ ਕਰੋਗੇ ਤਾਂ ਅੱਜ ਕੱਲ੍ਹ ਤਾਂ ਕੁਛ ਸਰਚ ਕਰਨਾ ਵੀ ਜ਼ਿਆਦਾ ਮੁਸ਼ਕਿਲ ਨਹੀਂ ਹੈਗਾ। ਤੁਸੀਂ ਆਪਣਾ ਇੰਟਰਨੈਟ 'ਤੇ ਇੱਕ ਮਿੰਟ 'ਚ ਤੁਸੀਂ ਨਾਮ ਪਾਓ ਤਾਂ ਤੁਹਾਡੇ ਕੋਲ ਸਾਰੀ ਇਨਫੋਰਮੇਸ਼ਨ ਹੁੰਦੀ ਹੈ। ਤਾਂ ਕਿਉਂ ਨਾ ਆਪਣੀ ਇੱਕ ਅੱਛੀ ਰਿਸਰਚ ਕਰਕੇ ਤੁਸੀਂ ਇੱਕ ਸਹੀ ਬੰਦੇ ਕੋਲ ਜਾਓ, ਗਲਤ ਬੰਦੇ ਕੋਲ ਨਾ ਜਾਓ। ਫਰਾਡ ਸਾਡੇ ਨਾਲ ਤਾਂ ਹੀ ਹੁੰਦਾ ਜੇ ਸਾਡੀ ਰਿਸਰਚ ਠੀਕ ਨਹੀਂ ਹੈਗੀ। ਅਸੀਂ ਗਲਤ ਬੰਦੇ ਕੋਲ ਜਾਵਾਂਗੇ ਤਾਂ ਹੋਣਾ ਹੀ ਹੈ।
ਬਿਲਕੁਲ ਜੀ, ਬਿਲਕੁਲ। ਸੋ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਸਰਕਾਰ ਨੇ ਕੁਝ ਜਿਹੜੇ ਨਿਯਮ ਨੇ ਉਹ ਚੇਂਜ ਕੀਤੇ ਨੇ, ਤੇ ਉਹਨਾਂ ਦਾ ਕਿੰਨਾ ਕੁ ਫਾਇਦਾ ਜਾਂ ਨੁਕਸਾਨ ਹੋਇਆ ਸੀ?
ਗਵਰਨਮੈਂਟਸ ਦੇ ਹਮੇਸ਼ਾ ਰੂਲਸ ਰੈਗੂਲੇਸ਼ਨਸ, ਇਹ ਇਕੱਲੀ ਕੈਨੇਡਾ ਦੀ ਗੱਲ ਨਹੀਂ ਹੈ, ਇਹ ਤੁਸੀਂ ਆਸਟ੍ਰੇਲੀਆ ਦੇਖੋਗੇ, ਯੂਕੇ ਦੇ, they all are the immigrants country. ਇਹਨਾਂ ਦੇ ਟਾਰਗੇਟਸ ਹੁੰਦੇ ਆ ਕਿ ਕਿੰਨਾ ਬੰਦਾ ਅੰਦਰ ਲੈ ਕੇ ਆਉਣਾ ਔਰ ਕਿੰਨੀ ਉਹਨਾਂ ਨੂੰ ਲੋੜ ਹੈਗੀ ਹੈ। ਉਹਦੇ ਅਕੋਰਡਿੰਗਲੀ ਹੀ, ਟਾਰਗੇਟਸ ਦੇ ਅਕੋਰਡਿੰਗਲੀ ਹੀ ਰੂਲਸ ਰੈਗੂਲੇਸ਼ਨਸ ਚੇਂਜ ਕੀਤੇ ਜਾਂਦੇ ਆ, ਪਾਲਿਸੀਜ਼ ਚੇਂਜ ਕੀਤੀ ਜਾਂਦੀਆਂ, ਕਾਫੀ ਰੂਲਸ ਰੈਗੂਲੇਸ਼ਨਸ। ਇਹ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਿ ਮਿਸਰਿਪਰੈਜ਼ੈਂਟੇਸ਼ਨਸ ਹੋਈਆਂ, ਮਿਸਰਿਪਰੈਜ਼ੈਂਟੇਸ਼ਨਸ ਦੇ ਵਿੱਚ ਸਾਨੂੰ ਇਹ ਵੀ ਪਤਾ ਕਿ ਕਾਫੀ ਜੋ ਲੋਕ ਹੈ ਕਿ ਕੁਝ ਫੇਕ ਡਾਕੂਮੈਂਟਸ ਨੂੰ ਲਾ ਕੇ ਵੀ ਉੱਥੇ ਪਹੁੰਚੇ ਆ, ਤਾਂ ਸਰਕਾਰਾਂ ਦੇ ਸਾਹਮਣੇ ਉਹ ਕੇਸਿਸ ਆ ਰਹੇ ਹੈ। ਜਿੱਦਾਂ ਹੁਣ ਇਹ ਸਰਕਾਰ ਨੇ ਇੱਕ ਨਵਾਂ ਰੂਲ ਲੈ ਕੇ ਆਂਦਾ, ਉਹਦੇ ਵਿੱਚ ਕੀ ਹੈ ਕਿ ਜੋ ਇੰਟਰਨੈਸ਼ਨਲ ਸਟੂਡੈਂਟ ਹੈਗਾ, after completion of the study ਉਹਨਾਂ ਨੂੰ ਜੋ ਹੈਗਾ ਕਿ ਜੇ ਉਹ ਕਾਲਜ ਤੋਂ ਪਾਸ ਆਊਟ ਹੈ ਤਾਂ CLB 5 ਚਾਹੀਦਾ, ਜੇ ਉਹ ਯੂਨੀਵਰਸਿਟੀ ਤੋਂ ਪਾਸ ਆਊਟ ਹੈ ਤਾਂ CLB 7 ਚਾਹੀਦਾ।
ਤਾਂ ਉਹ ਰੂਲ ਕਿਉਂ ਲੈ ਕੇ ਆਂਦਾ ਸਰਕਾਰ ਨੇ? ਇਹਦੇ ਪਿੱਛੇ ਕੀ ਕਾਰਨ ਸੀ ਕਿ ਉਹ ਰੂਲ, ਕਿਉਂਕਿ ਆਇਲਸ ਤਾਂ ਪਹਿਲਾਂ ਵੀ ਬੱਚੇ ਨੇ ਦਿੱਤਾ ਹੋਇਆ, ਤਾਂ ਇੱਥੋਂ ਦੇ ਕੇ ਗਿਆ।
ਹਾਂਜੀ ਜੀ
ਤਾਂ ਉਹਦੇ ਪਿੱਛੇ ਕਾਰਨ ਇਹੀ ਹੈ ਕਿ ਸਰਕਾਰਾਂ ਨੂੰ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਇੱਥੇ ਆਇਲਸ ਜੋ ਹੈ ਉਹ ਫਰੋਡੂਲੈਂਟ ਡਾਕੂਮੈਂਟਸ ਦੇ ਥਰੂ ਉਹ ਮਿਸਰਿਪਰੈਜ਼ੈਂਟੇਸ਼ਨ ਕੀਤੀ ਹੈ। ਜਿਹੜਾ ਬੱਚਾ ਇੱਥੇ ਆਇਲਸ ਦੀ ਕਲਾਸ 'ਚ ਪੜ੍ਹ ਕੇ ਗਿਆ, 6 ਬੈਂਡ 7 ਬੈਂਡ ਲੈ ਕੇ ਗਿਆ, ਉਹਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ, ਉਹ ਤਾਂ ਦੁਬਾਰਾ ਪੇਪਰ ਦੇ ਲੂਗਾ। ਬਟ ਜਿਹੜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਤਾਂ ਉਹ ਪੇਪਰ ਦੁਬਾਰਾ ਕਿੱਦਾਂ ਦੇ ਪਾਊਗਾ? ਤਾਂ ਇਹ ਇੱਕ ਟਰਾਂਸਪੇਰੈਂਸੀ ਨੂੰ ਸਹੀ ਕਰਨ ਦਾ ਤਰੀਕਾ ਹੈ। ਰੂਲਸ ਰੈਗੂਲੇਸ਼ਨਸ ਜੋ ਹੈ ਸਰਕਾਰਾਂ ਤਾਂ ਹੀ ਬਣਾਉਂਦੀਆਂ ਕਿ ਟਰਾਂਸਪੇਰੈਂਟ ਹੋਏ ਸਾਰਾ ਕੁਝ, ਸਭ ਕੁਝ ਵਧੀਆ ਚੱਲੇ। ਔਰ ਜਿਹੜਾ ਓਰੀਜਨਲ ਜੋ ਬੱਚੇ ਨੇ ਮਿਹਨਤ ਕੀਤੀ ਹੈ ਆਇਲਸ 'ਤੇ ਜਾਂ PTE 'ਤੇ ਆਪਣੀ, ਉਹ ਕਰੀਮ ਨੂੰ ਉਹ ਰੱਖਣਾ ਚਾਹੁੰਦੇ ਆ। ਉਹ ਕਰੀਮ ਕਿਤੇ ਨਹੀਂ ਜਾਣ ਲੱਗੀ ਉੱਥੇ। ਮਤਲਬ ਜੇ ਮੈਂ ਸ਼ੁਰੂ ਹੀ ਉੱਥੋਂ ਕੀਤਾ ਸੀ, ਜੇ ਤੁਸੀਂ ਸਹੀ ਤਰੀਕੇ ਨਾਲ ਰੂਲਸ ਰੈਗੂਲੇਸ਼ਨਸ ਫੋਲੋ ਕਰ ਰਹੇ ਹੋ, ਕਾਨੂੰਨ ਨੂੰ ਫੋਲੋ ਕਰ ਰਹੇ ਹੋ, ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ।
ਜੀ। ਸੋ ਦੇਖਿਆ ਜਾਵੇ ਕੰਮ ਦਾ ਵੀ ਜਿਹੜਾ ਉੱਥੋਂ ਕਾਫੀ ਰੌਲਾ ਪੈਂਦਾ ਜੀ, ਵੀ ਕੰਮ ਕਰਕੇ ਇੱਦਾਂ ਹੋ ਰਿਹਾ, ਬੱਚੇ ਸੁਸਾਈਡ ਕਰ ਰਹੇ ਨੇ ਜਾਂ ਬੱਚੇ ਡਿਪਰੈਸ਼ਨ ਦੇ ਵਿੱਚ ਰਹਿੰਦੇ ਨੇ, ਜਾਂ ਇਸ ਤਰ੍ਹਾਂ ਦਾ ਵੀ ਹੁੰਦਾ ਵੀ ਉੱਥੋਂ ਕੁਛ ਜ਼ਿਆਦਾ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾਂਦਾ ਜੀ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਦੇਖੋ, ਜਿਹੜੀ ਇੱਕ ਕੰਮ ਦੀ ਤੁਸੀਂ ਗੱਲ ਕੀਤੀ ਹੈ, ਪਹਿਲੀ ਗੱਲ ਆਪਾਂ ਸਟੈਪ ਬਾਏ ਸਟੈਪ ਮੈਂ ਉਹਨੂੰ ਬ੍ਰੇਕ ਡਾਊਨ ਕਰਦਾ ਤੁਹਾਡੇ ਸਾਰੇ ਕੁਐਸਚਨਸ ਨੂੰ।
ਜੀ
ਜੋ ਤੁਸੀਂ ਕੰਮ ਦੀ ਗੱਲ ਕੀਤੀ ਹੈ, ਕੰਮ ਦੀ ਗੱਲ ਦਾ ਮੈਂ ਤੁਹਾਨੂੰ ਦੱਸੂੰਗਾ। ਪਹਿਲਾਂ ਇੱਕ ਕੋਵਿਡ ਦਾ ਆਪਣੇ 'ਤੇ ਪ੍ਰਭਾਵ ਪੂਰੇ ਵਰਲਡ 'ਤੇ ਪਿਆ, ਤਾਂ ਉਸ ਚੀਜ਼ ਦਾ ਫੈਕਟਰਸ ਮੈਂ ਦੱਸਾਂਗਾ ਕੀ ਕੀ ਫੈਕਟਰਸ ਹੈ।
ਬਿਲਕੁਲ ਜੀ।
ਇੱਕ ਤਾਂ ਉਹ ਇਸ਼ੂ ਕਿਤੇ ਨਾ ਕਿਤੇ ਹੋਇਆ।
ਜੀ।
2022, 23, 21 ਤੋਂ 20 ਤੁਸੀਂ ਦੇਖੋਗੇ ਆਪਣਾ ਕਿੰਨਾ ਕੁ ਕਰੇਜ਼ ਹੋ ਗਿਆ ਸੀ ਲੋਕਾਂ ਦੇ ਵਿੱਚ, ਜਦੋਂ ਆਪਣਾ ਇੰਨਾ ਕੁ ਜ਼ਿਆਦਾ ਬੰਦਾ ਇੱਥੋਂ ਗਿਆ, ਇੰਨਾ ਕੁ ਜ਼ਿਆਦਾ ਸਟੂਡੈਂਟ ਗਿਆ।
ਹਾਂਜੀ,
ਔਰ ਇਹੀ ਚੀਜ਼ 2008-9 'ਚ ਆਸਟ੍ਰੇਲੀਆ ਦੇ ਨਾਲ ਹੋਈ ਸੀ। ਤਾਂ ਜਦੋਂ ਕਿਸੇ ਚੀਜ਼ 'ਚ ਐਕਸੈਸ ਹੁੰਦਾ, ਉਸ ਚੀਜ਼ ਦੀ ਡਿਮਾਂਡ ਵੀ ਹਮੇਸ਼ਾ ਘਟਦੀ ਹੈ।
ਬਿਲਕੁਲ ਜੀ।
ਬਟ ਉਹ ਜਿਹੜਾ ਕੁਝ ਹੁੰਦਾ ਉਹ ਸਿਰਫ ਟੈਂਪਰੇਰੀ ਬੇਸਿਸ ਵਾਸਤੇ ਹੁੰਦਾ। ਉਹ 5-6, ਜੋ ਮੇਰਾ ਐਕਸਪੀਰੀਅੰਸ ਕਹਿੰਦਾ, ਬਾਕੀ ਹਰ ਬੰਦੇ ਦੇ ਆਪਣੇ ਵਿਊਜ਼ ਹੈ, ਉਹ 5-6 ਮਹੀਨੇ, ਸਾਲ ਤੁਸੀਂ ਕਹਿ ਸਕਦੇ ਹੋ ਕਿ ਇੱਦਾਂ ਦੇ ਇਸ਼ੂਜ਼ ਆਏ ਜਾਂ ਆ ਸਕਦੇ ਆ, ਰਾਈਟ? ਬਟ ਇੱਦਾਂ ਦਾ ਕੁਝ ਨਹੀਂ ਹੈ ਕਿ ਜੋਬਸ ਹੈਗੀਆਂ ਹੀ ਨਹੀਂ, ਜੋਬਸ ਕਰ ਹੀ ਨਹੀਂ ਰਹੇ ਲੋਕ। ਕਿੰਨੇ ਸਾਡੇ ਹੀ ਜੋ ਕਲਾਇੰਟਸ ਹੈਗੇ ਆ ਜਾਂ ਸਟੂਡੈਂਟਸ ਹੈਗੇ ਆ, ਉੱਥੇ ਆਪਣਾ ਦੋ ਦੋ ਤਿੰਨ ਤਿੰਨ ਜੋਬਸ ਵੀ ਉਹ ਲੋਕ ਕਰ ਰਹੇ ਆ, ਰਾਈਟ?
ਜੀ।
ਕੁਝ ਲੋਕ ਮੈਨੂੰ ਇੱਦਾਂ ਦੇ ਬੰਦੇ ਵੀ ਮਿਲਦੇ ਆ ਜਿਹੜੇ ਕਹਿੰਦੇ ਕਿ ਜੋਬ ਹੈਗੀ ਨਹੀਂ, ਬਟ ਉਹ ਘਰੇ ਬੈਠੇ ਆਪਣੀ ਵੀਡੀਓ ਗੇਮ ਖੇਡ ਰਹੇ ਆ। ਤਾਂ ਉਹਨਾਂ ਨੇ ਰੈਜ਼ਮੇ ਨਹੀਂ ਦੇਣ ਜਾਣਾ, ਜਦੋਂ ਬਾਹਰ ਨਿਕਲਣਾ ਹੀ ਨਹੀਂ, ਮਿਹਨਤ ਖੁਦ ਹੀ ਨਹੀਂ ਕਰਨੀ।
ਬਿਲਕੁਲ ਬਿਲਕੁਲ
ਬੰਦਾ ਉਹ ਵੀ ਹੈਗਾ ਜਿਹੜਾ ਪੂਰਾ ਡੈਡੀਕੇਟਿਡ ਹੋ ਕੇ ਗਿਆ ਔਰ ਡੈਡੀਕੇਸ਼ਨ ਦੇ ਨਾਲ ਚਾਰ ਜੋਬਸ ਉਹ ਮਤਲਬ ਉਹਨੇ ਲੱਭ ਲਈਆਂ, ਸੇਮ ਸ਼ਹਿਰ ਹੈ, ਸੇਮ ਉਹ ਸਮੈਸਟਰ 'ਚ ਗਿਆ, ਤਾਂ ਉਹ ਮਤਲਬ ਇੱਕ ਇਹ ਫਰਕ ਵੀ ਹੈਗਾ। ਦੂਜਾ ਕੀ ਸੀ ਕਿ ਇੱਕ ਟੈਂਪਰੇਰੀ ਪਾਲਿਸੀ ਆਈ ਸੀ ਕੋਵਿਡ ਦੇ ਵਿੱਚ। ਉਹਦੇ ਵਿੱਚ ਕੀ ਸੀ, ਮੋਰ ਦੈਨ 20 ਆਵਰਸ ਇੱਕ ਸਟੂਡੈਂਟ ਕੰਮ ਕਰ ਸਕਦਾ ਸੀ, ਮਤਲਬ ਫੁੱਲ ਟਾਈਮ ਜੋਬ ਕਰ ਸਕਦਾ ਸੀ। ਉਹ ਸਰਕਾਰ ਪਾਲਿਸੀ ਤਾਂ ਲੈ ਕੇ ਆਈ ਸੀ ਕਿਉਂਕਿ ਕੋਵਿਡ ਦੇ ਵਿੱਚ ਜੋ ਹੈ ਆਨਲਾਈਨ ਕਲਾਸਿਸ ਚੱਲ ਪਈਆਂ ਸੀ, ਉੱਥੇ ਲੇਬਰ ਸ਼ਾਰਟੇਜ ਸੀ, ਤਾਂ ਉਹਨਾਂ ਨੂੰ ਆਪਣੇ ਜੋ ਹੈ ਬਿਜ਼ਨਸ ਮੈਨੇਜ ਕਰਨੇ ਸੀਗੇ।
ਜੀ ਜੀ
ਉਹ ਜਿਹੜੀ ਪਾਲਿਸੀ ਰੀਸੈਂਟਲੀ ਉਹ ਅਪ੍ਰੈਲ 2024 ਦੇ ਵਿੱਚ ਖਤਮ ਹੋਈ ਹੈ। ਉਹਦਾ ਕਾਰਨ, ਉਹਦਾ ਪ੍ਰਭਾਵ ਇਹ ਪਿਆ ਕਿ ਜਿਹੜਾ ਦੋ ਬੰਦਿਆਂ ਦਾ ਕੰਮ ਸੀ, ਉਹ ਇੱਕ ਬੰਦਾ ਕਰ ਰਿਹਾ ਸੀ। ਜਿੱਦਾਂ ਹੀ ਹੁਣ ਉਹ ਪਾਲਿਸੀ ਬੰਦ ਹੋਈ ਹੈ, ਤਾਂ ਡੈਫੀਨੇਟਲੀ ਇੱਕਦਮ ਜਦੋਂ ਕੋਈ ਵੀ ਰੂਲਸ ਚੇਂਜ ਹੁੰਦੇ ਆ, ਉਹ ਚੁਟਕੀ ਮਾਰ ਕੇ ਚੀਜ਼ਾਂ ਠੀਕ ਨਹੀਂ ਹੁੰਦੀਆਂ ਹੁੰਦੀਆਂ, ਉਹ ਟਾਈਮ ਲੱਗਦਾ ਹੁੰਦਾ ਉਹ ਚੀਜ਼ਾਂ ਨੂੰ।
ਨਹੀਂ ਹੁੰਦੀਆਂ, ਬਿਲਕੁਲ ਜੀ। ਹਾਂਜੀ।
ਤਾਂ ਉਹ ਚੀਜ਼ ਹੁਣ ਇਫੈਕਟ ਕਰੂਗੀ। ਅਪ੍ਰੈਲ ਤੋਂ ਉਹ ਬੰਦ ਹੋ ਗਿਆ। ਇਸ ਸਾਲ ਦੇ ਵਿੱਚ, 2024 ਦੇ ਵਿੱਚ ਇੱਕ ਜੋ ਕੈਨੇਡਾ ਗਵਰਨਮੈਂਟ ਹੈਗੀ ਆ, ਉਹ ਪਲ ਜੋ ਹੈਗੀ ਆ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਇੱਕ ਲੈ ਕੇ ਆਈ ਹੈ। ਪਹਿਲਾਂ ਕੀ ਹੁੰਦਾ ਸੀ, ਜਸਟ ਤੁਸੀਂ ਆਫਰ ਲੈਟਰ ਅਪਲਾਈ ਕੀਤਾ ਔਰ ਤੁਸੀਂ ਆਪਣਾ ਉਸ ਤੋਂ ਬਾਅਦ ਆਪਣਾ ਵੀਜ਼ਾ ਪ੍ਰੋਸੈਸਿੰਗ ਸਟਾਰਟ ਕਰ ਦਿੰਦੇ ਹੁੰਦੇ ਸੀ। ਜਦੋਂ ਇਹ PAL ਦਾ ਜੋ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਹੈ, ਜਦੋਂ ਇਹ ਪਾਲਿਸੀ ਬਣ ਰਹੀ ਸੀ, ਇਹ ਫੈਬ ਦੇ ਵਿੱਚ ਬਿਲਕੁਲ ਹੀ ਹੋਲਡ ਤੇ ਲੱਗ ਗਿਆ, ਕਿਸੇ ਨੇ ਵੀਜ਼ਾ ਫਾਈਲਿੰਗ ਹੀ ਨਹੀਂ ਕੀਤੀ ਹੁਣ ਤੱਕ।
ਜੀ।
ਇਹ ਹੁਣ ਜਦੋਂ ਪਾਲਿਸੀ ਆਈ ਹੈ ਤਾਂ ਦੁਬਾਰਾ ਹੁਣ ਹੌਲੀ ਹੌਲੀ ਕੰਮ ਸਟਾਰਟ ਹੋਇਆ। ਤਾਂ ਤੁਸੀਂ ਦੇਖੋਗੇ, ਇੱਕ ਜਿਹੜਾ ਮੈਂ ਦੱਸਿਆ ਕਿ ਉਹ ਪਾਲਿਸੀ ਜਿਹੜੀ ਮੋਰ ਦੈਨ 20 ਆਵਰਸ, ਉਹ ਬੰਦ ਹੋ ਗਈ।
ਜੀ।
ਇਸ ਸਾਲ ਦੇ ਵਿੱਚ ਜ਼ਿਆਦਾ ਸਟੂਡੈਂਟ ਗਿਆ ਹੀ ਨਹੀਂ, ਕਿਉਂਕਿ PAL ਦੇ ਵਿੱਚ ਤੁਸੀਂ 6 ਮਹੀਨੇ, 5 ਮਹੀਨੇ ਕੰਮ ਹੀ ਨਹੀਂ ਕਰ ਪਾਏ, ਤੁਸੀਂ ਕੋਈ ਵੀਜ਼ਾ ਆਪਣੀ ਫਾਈਲਿੰਗ ਹੀ ਨਹੀਂ ਕਰ ਪਾਏ।
ਹਾਂਜੀ।
ਤਾਂ ਇਸ ਵਾਰੀ ਹੁਣ ਰੈਡਿਊਸ ਹੋ ਰਹੀ ਹੈ, ਜੋ ਮਤਲਬ ਇੱਕ ਬਹੁਤ ਜ਼ਿਆਦਾ ਇੱਕ ਤਾਦਾਦ ਦੇ ਵਿੱਚ ਪੋਪੂਲੇਸ਼ਨ ਜਾ ਰਹੀ ਸੀ।
ਜੀ।
ਕੁਛ ਅੱਗੇ ਜੋ ਗਵਰਨਮੈਂਟ ਇਲੈਕਸ਼ਨ ਈਅਰ ਹੈ, ਇਲੈਕਸ਼ਨ ਈਅਰ ਦੇ ਵਿੱਚ ਜੋ ਹੈਗੇ ਹੈ ਕਿ ਉਹ ਅੱਗੇ ਗਵਰਨਮੈਂਟ ਚੇਂਜ ਹੋਣ ਦੇ ਵੀ ਮੇਬੀ ਅਸਾਰ ਹੋ ਸਕਦੇ ਹੈ।
ਹਾਂਜੀ।
ਤਾਂ ਉਸ ਚੀਜ਼ ਦੇ ਵਿੱਚ ਵੀ ਅੱਗੇ ਜੋ ਹੁਣ ਪੋਪੂਲੇਸ਼ਨ ਅੱਗੇ ਘੱਟ ਜਾਣੀ ਹੈ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦਾ ਲਾ ਲਓ ਜਾਂ ਕੁਛ ਲਾ ਲਓ, ਇੱਥੇ ਵੀ ਪ੍ਰਭਾਵ ਹੈਗਾ, ਸਾਡੇ ਬੰਦਿਆਂ ਦਾ ਵੀ ਥੋੜ੍ਹਾ ਬਹੁਤ ਇੰਟਰਸਟ ਘੱਟ ਗਿਆ।
ਹਾਂਜੀ।
ਤਾਂ ਜਿਹੜੇ ਇੱਕ ਰੀਅਲ ਪ੍ਰੋਫਾਈਲ ਹੈਗੇ ਆ, ਜਿਹੜੇ ਇੱਕ ਕਰੀਮ ਹੈਗੀ ਹੈ, ਐਜੂਕੇਟਿਡ ਕਰੀਮ ਹੈ, ਉਹ ਹੁਣ ਬਾਹਰ ਨਿਕਲ ਕੇ ਆਉਣੀ ਹੈ। ਉਹਨਾਂ ਨੇ ਪਹਿਲਾਂ ਵੀ ਜਾਣਾ ਸੀ, ਉਹਨਾਂ ਨੇ ਹੁਣ ਵੀ ਜਾਣਾ। ਉਹਨਾਂ ਨੂੰ ਪਹਿਲਾਂ ਵੀ ਕੋਈ ਨਹੀਂ ਰੋਕ ਸਕਦਾ ਸੀ, ਉਹਨਾਂ ਨੂੰ ਹੁਣ ਵੀ ਕੋਈ ਨਹੀਂ ਰੋਕ ਸਕਦਾ।
ਜੀ ਜੀ ਬਿਲਕੁਲ ਜੀ।
ਤਾਂ ਸਾਰੀ ਗੱਲ ਇੰਨੀ ਕੁ ਹੈ। ਬਾਕੀ I think so ਤੁਹਾਡਾ ਕੋਈ ਨੈਕਸਟ ਕੁਐਸਚਨ ਹੈ ਤਾਂ ਦੱਸੋ।
ਜੀ, ਸੋ PR ਨੂੰ ਲੈ ਕੇ ਕਿੰਨੀਆਂ ਕੁ ਜਿਹੜੀਆਂ ਮੁਸ਼ਕਲਾਂ ਨੇ ਹੁੰਦੀਆਂ?
PR ਦਾ ਵੀ ਦੇਖੋ ਇੱਦਾਂ ਹੀ ਹੈ ਕਿ ਜੋ ਜਿੰਨੀ ਮੈਨੂੰ ਅੱਜ ਤੱਕ ਪ੍ਰੈਕਟੀਕਲ ਨੌਲੇਜ ਸਮਝ ਆਈ ਹੈ ਕਿ ਜਿੰਨੀ ਵੀ ਇਹ ਇਮੀਗ੍ਰੈਂਟਸ ਕੰਟਰੀ ਹੈ, ਹੁਣ ਜੇ ਸਪੈਸ਼ਲੀ ਆਪਾਂ ਗੱਲ ਕੈਨੇਡਾ ਦੀ ਕਰ ਰਹੇ ਹਾਂ ਤਾਂ ਆਪਾਂ ਕੈਨੇਡਾ 'ਤੇ ਗੱਲ ਕਰੀਏ। ਜਿੱਦਾਂ ਹੁਣ ਕੋਈ ਵੀ ਸਟੇਟ ਹੈਗਾ, ਪ੍ਰੋਵਿੰਸ ਹੈਗਾ, ਤੁਸੀਂ ਤਾਂ ਬਾਹਰ ਵੀ ਜਾ ਕੇ ਆਏ ਹੋ, ਤੁਸੀਂ ਵੀ ਸਾਰਾ ਆਪਣਾ ਪ੍ਰੈਕਟੀਕਲੀ ਸਾਰੀ ਚੀਜ਼ ਦੇਖੀ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਜਿਹੜਾ ਕੋਈ ਵੀ ਸਟੇਟ ਹੈਗਾ, ਮੰਨ ਲਓ ਹੁਣ ਆਪਾਂ ਇੱਥੇ ਦੀ ਗੱਲ ਕਰੀਏ ਕਿ ਆਪਾਂ ਅਗਰ ਮੈਟਰੋਪੋਲੀਟਨ ਸਿਟੀਜ਼ ਦੀ, ਬੰਬੇ ਦੀ ਜਾਂ ਦਿੱਲੀ ਦੀ ਗੱਲ ਕਰਦੇ ਹਾਂ, ਤਾਂ ਆਲਰੇਡੀ ਡਿਵੈਲਪਡ ਹੈ, ਆਲਰੇਡੀ ਉੱਥੇ ਇੰਨੀ ਪੋਪੂਲੇਸ਼ਨ ਹੈਗੀ ਹੈ ਕਿ ਉਹਨਾਂ ਨੂੰ ਹੋਰ ਬੰਦੇ ਦੀ ਲੋੜ ਨਹੀਂ ਹੈਗੀ।
ਬਿਲਕੁਲ ਜੀ।
ਪਰ ਜੇ ਆਪਾਂ ਥੋੜ੍ਹਾ ਇੱਧਰ ਆਪਣਾ ਚੰਡੀਗੜ੍ਹ ਸਾਈਡ ਚਲੇ ਜਾਈਏ ਜਾਂ ਛੋਟੇ ਸ਼ਹਿਰਾਂ ਦੀ ਗੱਲ ਕਰੀਏ, ਉੱਥੇ ਤੁਸੀਂ ਅੱਜ ਤੋਂ ਜੇ 20 ਸਾਲ, 25 ਸਾਲ ਪੁਰਾਣਾ ਚੰਡੀਗੜ੍ਹ ਦੇਖੋਗੇ ਤਾਂ ਆਬਾਦੀ ਨਹੀਂ ਸੀਗੀ।
ਹਾਂਜੀ।
ਉਹਨਾਂ ਨੂੰ ਕੀ ਹੈ ਕਿ ਉਹਨੂੰ ਡਿਵੈਲਪਮੈਂਟ ਦੀ ਵੀ ਲੋੜ ਹੈਗੀ ਆ, ਉਹਨਾਂ ਨੂੰ ਬੰਦਿਆਂ ਦੀ ਵੀ ਲੋੜ ਹੈਗੀ ਆ। ਤਾਂ ਮੇਰਾ ਸਿਰਫ ਮਤਲਬ ਸਟੂਡੈਂਟਸ ਤੋਂ ਅਗਰ ਇਹ PR ਦੀ ਪ੍ਰੋਬਲਮ ਆ ਰਹੀ ਹੈ, ਮੇਰਾ ਸਿਰਫ ਉਹਨਾਂ ਤੋਂ ਇੱਕੋ ਹੀ ਕੁਐਸਚਨ ਹੈ ਕਿ ਉਹ ਸਿਰਫ ਟੋਰਾਂਟੋ ਜਾਂ ਫਿਰ ਵੈਂਕੂਵਰ ਹੀ ਕਿਉਂ ਜਾਣਾ ਚਾਹੁੰਦੇ ਆ? ਉਹ ਰਜਾਈਨਾ ਵਰਗੇ, ਸਸਕੈਚੁਅਨ ਵਰਗੇ ਪ੍ਰੋਵਿੰਸਿਸ 'ਚ ਜਾਓ।
ਜੀ।
ਸਾਡੇ ਕੋਲ ਤੁਸੀਂ ਅਗਰ ਸਾਡੇ ਆਪਣਾ ਕੋਪਰ ਲੀਫ ਦਾ, ਗ੍ਰੇਸ ਓਵਰਸੀਜ਼ ਦਾ ਜੋ ਹੈਗਾ, ਅਗਰ ਤੁਸੀਂ ਇਹਨਾਂ ਦੇ Instagram ਔਰ ਸੋਸ਼ਲ ਮੀਡੀਆ ਚੈੱਕ ਕਰੋਗੇ, ਇੱਕ ਸਾਲ ਦੇ ਸਰਟੀਫਿਕੇਟ ਪ੍ਰੋਗਰਾਮਸ ਤੋਂ ਬਾਅਦ ਵੀ ਅਸੀਂ ਉੱਥੇ ਰਜਾਈਨਾ 'ਚ, ਜੋ ਸਸਕੈਚਵਨ ਦੇ ਵਿੱਚ ਹੈਗਾ, ਅਸੀਂ PR apply ਕੀਤੀ ਹੈ। ਸਾਡਾ 70% ਕਲਾਇੰਟ ਜੋ ਹੈ, ਸਾਲ ਦਾ ਜਾਂ 2 ਸਾਲ ਦਾ ਡਿਪਲੋਮਾ ਜਾਂ ਸਰਟੀਫਿਕੇਟ ਪ੍ਰੋਗਰਾਮ ਲੈਣ ਤੋਂ ਬਾਅਦ ਉੱਥੇ PR ਹੋਇਆ। ਉਹੀ ਜਿਹੜਾ ਟੋਰਾਂਟੋ ਵਾਲਾ ਬੰਦਾ ਹੈ, ਉਹ ਤੇ 2 ਸਾਲ ਦੀ ਘੱਟੋ ਘੱਟ ਸਟੱਡੀ ਕਰ ਰਿਹਾ, ਉਸ ਤੋਂ ਬਾਅਦ ਸਾਲ 2 ਸਾਲ ਉਹ ਆਪਣਾ ਟਾਈਮ ਵੇਸਟ ਕਰ ਰਿਹਾ ਉੱਥੇ ਵੀ ਸੋਚਣ 'ਚ ਹੀ ਕਿ ਯਾਰ ਹੁਣ ਮੈਂ ਕੀ ਕਰਾਂ। ਜਦੋਂ ਵਰਕ ਪਰਮਿਟ ਖਤਮ ਹੋਣ ਵਾਲਾ ਤਾਂ ਉਹ ਜਾ ਕੇ ਕਿਤੇ ਐਟਲਾਂਟਿਕ ਪ੍ਰੋਵਿੰਸ 'ਚ ਜਾਂ ਫਿਰ ਸਸਕੈਚਵਨ ਵਰਗੇ ਪ੍ਰੋਵਿੰਸ 'ਚ ਮੂਵ ਹੋ ਰਿਹਾ, ਤਾਂ ਉਹਨੂੰ ਆਪੇ ਹੀ 7-7 ਸਾਲ ਲੱਗ ਰਹੇ ਆ PR ਲੈਣ ਵਾਸਤੇ। ਇੱਥੇ ਵੀ ਕਿਤੇ ਨਾ ਕਿਤੇ ਤੁਹਾਡੇ ਕੋਲ ਜੋ ਹੈਗੀ ਹੈ ਇੱਕ ਸਹੀ ਐਜੂਕੇਸ਼ਨ ਦੀ ਕਮੀ ਹੈ, ਤੁਹਾਡੀ ਸਹੀ ਰਿਸਰਚ ਦੀ ਕਮੀ ਹੈ ਔਰ ਤੁਹਾਡੀ ਸਹੀ ਗਾਈਡੈਂਸ ਦੀ ਕਮੀ ਹੈ। ਜੇ ਤੁਸੀਂ ਹੁਣ ਜੋ ਅਸੀਂ ਸਰਵਿਸਿਜ਼ ਦਿੰਦੇ ਹਾਂ, ਸਾਡੇ ਅਗਰ ਕੋਈ ਇੰਡੀਆ ਆਫਿਸ ਹੈਗੇ ਆ ਤਾਂ ਸਾਡਾ ਇੱਥੋਂ ਆਇਲਸ, PTE ਤੋਂ ਲੈ ਕੇ ਤੁਹਾਡਾ ਸਟੱਡੀ ਵੀਜ਼ਾ, ਉੱਥੋਂ ਜਾ ਕੇ ਉੱਥੇ ਜਾ ਕੇ ਜੋ ਸਾਡੀ ਇੱਕ ਸੋਸ਼ਲ ਸਰਵਿਸ ਜੋ ਅਸੀਂ ਦਿੰਦੇ ਹਾਂ, ਉਹ ਤੁਹਾਡੀ ਏਅਰਪੋਰਟ ਪਿਕਅਪਸ ਹੋ ਗਈ, ਅਕੋਮੋਡੇਸ਼ਨਸ ਹੋ ਗਈਆਂ ਤੁਹਾਡੀਆਂ। ਜਦੋਂ ਸਟੂਡੈਂਟ ਦੀ ਫਸਟ ਡੇ ਓਰੀਐਂਟੇਸ਼ਨ ਹੁੰਦੀ ਹੈ ਤਾਂ ਸਾਡਾ ਜੋ ਹੈ ਅਸੀਂ ਇੱਕ ਸੈਮੀਨਾਰ ਯੂਨੀਵਰਸਿਟੀ ਦੇ ਅੰਦਰ ਹੀ ਕਰਦੇ ਹਾਂ, ਜੋ ਸਾਡੇ ਸਟੂਡੈਂਟਸ ਆਏ ਹੁੰਦੇ ਆ, ਉਹਨਾਂ ਨੂੰ ਰੂਲ ਆਫ ਲਾਅ ਤੇ ਦੱਸਿਆ ਜਾਂਦਾ ਕਿਹੜੇ ਕਿਹੜੇ ਰੂਲਸ ਰੈਗੂਲੇਸ਼ਨਸ ਜੋ ਹੈਗੇ ਆ ਤੁਸੀਂ ਬ੍ਰੇਕ ਨਹੀਂ ਕਰਨੇ for the process of work permit ਜਾਂ PR। ਅਸੀਂ ਉਹਨਾਂ ਨੂੰ ਉੱਥੇ ਗਾਈਡੈਂਸ ਦਿੰਦੇ ਹਾਂ। ਜਦੋਂ ਆਪਣੀ ਸਟੱਡੀ ਕੰਪਲੀਟ ਕਰਦੇ ਆ, ਉਹ ਵਰਕ ਪਰਮਿਟ ਵੀ ਸਾਡੇ ਤੋਂ ਅਪਲਾਈ ਕਰਾਉਂਦੇ ਆ, ਉਹ PR ਵੀ ਸਾਡੇ ਤੋਂ ਅਪਲਾਈ ਕਰਾਉਂਦੇ ਆ। ਤਾਂ ਇੱਥੋਂ ਜਿਹੜੀ ਅਸੀਂ ਸਰਵਿਸ ਦੇ ਰਹੇ ਹਾਂ, ਉਹ A to Z ਮਤਲਬ ਅਸੀਂ ਕੰਪਲੀਟ ਸਰਵਿਸ ਦੇ ਰਹੇ ਹਾਂ। ਅਗਰ ਇੱਦਾਂ ਦੇ, ਅਸੀਂ ਨਹੀਂ ਕਹਿੰਦੇ ਕਿ ਸਾਡੇ ਕੋਲ ਆਓ, ਅਸੀਂ ਇਹ ਕਹਿੰਦੇ ਕਿ ਸਹੀ ਬੰਦੇ ਕੋਲ ਜਾਓ ਜਿਹੜਾ ਮਤਲਬ ਇਸ ਟਾਈਪ ਦੀ ਗਾਈਡੈਂਸ ਤੁਹਾਨੂੰ ਦੇ ਸਕੇ, ਇਸ ਟਾਈਪ ਦੀ ਜੋ ਹੈ ਨੌਲੇਜ ਤੁਹਾਨੂੰ ਦੇ ਸਕੇ। ਜਿਹੜਾ ਹੁਣ ਤੁਸੀਂ ਬੰਦਾ ਜਿਹਨੂੰ ਉਹ ਹਜੇ ਦਿੱਲੀ ਨਹੀਂ ਟੱਪਿਆ ਇੱਥੋਂ, ਤਾਂ ਉਹ ਤੁਹਾਨੂੰ ਅੱਗੇ ਉੱਥੇ ਦੇ PR process ਬਾਰੇ ਕੀ ਦੱਸ ਔਰ ਅਗੇਨ ਕਿ ਜਿਹੜਾ ਕੋਈ ਵੀ ਕਲਾਇੰਟ ਹੈਗਾ, ਸਟੂਡੈਂਟ ਹੈਗਾ ਜਾਂ ਫਿਰ ਕੋਈ ਵਰਕ ਪਰਮਿਟ ਤੇ ਜਾਣਾ ਚਾਹੁੰਦਾ, PR ਵਾਸਤੇ ਜਾਣਾ ਚਾਹੁੰਦਾ, ਉਹ ਤੁਹਾਡੇ ਕੋਲ ਕਿਉਂ ਆ ਰਿਹਾ?
ਕੀ ਦੱਸੂਗਾ ਜੀ, ਬਿਲਕੁਲ ਜੀ।
ਉਹ ਤੁਹਾਡੇ ਕੋਲ ਤਾਂ ਆ ਰਿਹਾ ਕਿਉਂਕਿ ਤੁਸੀਂ ਉਸ ਚੀਜ਼ ਦੇ ਐਕਸਪਰਟ ਹੋ। ਅਗਰ ਉਹ ਤੁਸੀਂ ਐਕਸਪਰਟ ਹੁੰਦੇ ਹੋਏ ਉਹ ਪ੍ਰੋਪਰ ਉਹਨੂੰ ਨੌਲੇਜ ਹੀ ਨਹੀਂ ਦੇ ਪਾ ਰਹੇ, ਤਾਂ ਫਿਰ ਤੁਹਾਡੇ ਆਫਿਸਿਸ ਦਾ ਜਾਂ ਫਿਰ ਤੁਹਾਡੇ ਲਾਇਸੈਂਸਿਸ ਦਾ ਕੀ ਫਾਇਦਾ?
ਬਿਲਕੁਲ ਜੀ, ਬਿਲਕੁਲ। ਸੋ ਵਧੀਆ ਤੁਸੀਂ ਜਾਣਕਾਰੀ ਹੈ ਸਰ ਜਿਹੜੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਸੋ ਜਾਂਦੇ ਜਾਂਦੇ ਜਿਹੜੇ ਬੱਚੇ ਨਵੇਂ ਸਟੂਡੈਂਟਸ ਜਾਣਾ ਚਾਹੁੰਦੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਹੈ ਵੀ ਮੈਂ ਕੈਨੇਡਾ ਜਾਵਾਂ, ਤੇ ਕਿੰਨਾ ਕਿੰਨਾ ਗੱਲਾਂ ਦਾ ਜਿਹੜਾ ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ ਜੀ?
ਫਸਟ ਆਫ ਆਲ ਦੋ ਕੈਟਾਗਰੀਜ਼ ਹੈਗੀਆਂ ਸਟੂਡੈਂਟਸ ਦੀਆਂ, SDS student direct stream ਔਰ ਨਾਨ SDS। ਦੋਨਾਂ ਤੇ ਕੁਝ ਵੀ ਜ਼ਿਆਦਾ ਮਤਲਬ ਕਰਨ ਦੀ ਲੋੜ ਨਹੀਂ ਹੈ। ਮੈਂ ਤਾਂ ਇਹੀ ਕਹਾਂਗਾ ਕਿ ਉਹਨੂੰ ਪੜ੍ਹੋ ਪਹਿਲਾਂ, ਉਸ ਤੋਂ ਬਾਅਦ ਜਿਹਦੇ ਕੋਲ ਵੀ ਤੁਸੀਂ ਜਾ ਰਹੇ ਹੋ ਉਹਦੇ ਨਾਲ ਉਸ ਉਸ ਟੌਪਿਕ ਤੇ ਗੱਲ ਕਰੋ। ਆਪਣਾ ਤੁਸੀਂ ਜਿਹੜੇ ਕਾਲਜ ਯੂਨੀਵਰਸਿਟੀ ਦੇ ਵਿੱਚ ਜਾਣਾ, ਉਹਦੀ ਰਿਕੁਆਇਰਮੈਂਟਸ ਚੈੱਕ ਕਰੋ ਕਿ ਉਹਦੇ 'ਚ ਕਿੰਨੀ ਪਰਸੈਂਟੇਜ ਦੀ ਲੋੜ ਹੈ, ਕਿੰਨੇ ਆਇਲਸ ਬੈਂਡ ਦੀ ਲੋੜ ਹੈਗੀ ਹੈ। ਅਗਰ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਤਾਂ ਬਾਕੀ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਵੱਡੀਆਂ ਚੀਜ਼ਾਂ ਇਹ ਸਟੂਡੈਂਟ ਵੀਜ਼ਾ ਦੇ ਵਿੱਚ ਹੈਗੀਆਂ। ਤੁਹਾਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ, ਜਿਸ ਟੌਪਿਕ ਤੇ ਆਪਾਂ ਗੱਲ ਕੀਤੀ, ਕਿ ਜੇ ਮੈਂ ਕਾਲਜ ਚੂਜ਼ ਕਰਦਾ, ਯੂਨੀਵਰਸਿਟੀ ਚੂਜ਼ ਕਰਦਾ, ਮੈਂ ਸਸਕੈਚਵਨ ਕਰਦਾ, ਤਾਂ ਉੱਥੇ ਮੇਰੀ ਜਲਦੀ PR ਹੋ ਰਹੀ ਹੈ, ਕਿਉਂਕਿ ਸਸਕੈਚਵਨ ਦੇ ਵਿੱਚ ਜਿਹੜਾ ਬੱਚਾ ਪੜ੍ਹ ਰਿਹਾ ਉਹਨੂੰ ਅਲੱਗ ਤੋਂ ਪ੍ਰੋਵਿੰਸ਼ੀਅਲ ਗਵਰਨਮੈਂਟ ਤੋਂ, ਸਟੇਟ ਗਵਰਨਮੈਂਟ ਤੋਂ ਬੈਨੀਫਿਟਸ ਮਿਲਦੇ ਹੈ। ਸਸਕੈਚਵਨ ਜਿਹੜੀ ਅੱਗੇ PR apply ਆਪਾਂ ਕਰਦੇ ਹਾਂ, ਉਹਦੇ 'ਚ ਸਸਕੈਚਵਨ ਇਮੀਗ੍ਰੇਸ਼ਨ ਨੋਮਨੀ ਪ੍ਰੋਗਰਾਮ ਹੈ, ਉਹਦੇ ਅੰਡਰ ਅਸੀਂ PR apply ਕਰਦੇ ਹਾਂ। ਉਹਨਾਂ ਦੇ ਜਿਹੜੇ ਪ੍ਰੋਵਿੰਸ ਦਾ ਇੱਕ ਅਲੱਗ ਤੋਂ ਸਾਨੂੰ PR ਦੇ ਵਿੱਚ ਜੋ ਸਾਨੂੰ ਸਪਾਂਸਰਸ਼ਿਪ ਮਿਲਦੀ ਆ, ਉਸ ਚੀਜ਼ ਦਾ ਬੈਨੀਫਿਟ ਹੁੰਦਾ। ਪ੍ਰੋਵਿੰਸ ਉਹ ਬੱਚਿਆਂ ਨੂੰ ਬੈਨੀਫਿਟ ਦਿੰਦਾ ਕਿ ਜਿਹੜੇ ਬੱਚੇ ਉੱਥੇ ਪੜ੍ਹੇ ਆ। ਜਿਹੜੇ ਬੰਦਾ ਫਿਰ ਵੀ ਸਟੱਡੀ ਕਰਕੇ ਬਾਹਰ ਤੋਂ ਆ ਰਿਹਾ, ਉਹਨਾਂ ਨੂੰ ਫਿਰ ਸਾਲ 2 ਸਾਲ ਦਾ ਐਕਸਪੀਰੀਅੰਸ ਲੈਣਾ ਪੈਂਦਾ। ਬਟ ਜਿਹੜਾ ਬੱਚਾ ਉੱਥੇ ਡਾਇਰੈਕਟਲੀ ਜਾ ਰਿਹਾ, ਉਹਨਾਂ ਦਾ ਡਿਊਰਿੰਗ ਸਟੱਡੀ ਹੀ ਤੁਹਾਡੇ ਘੰਟੇ ਜਿਹੜੇ ਹੈਗੇ ਆ, ਉਹ ਆਵਰਸ ਜਿਹੜੇ ਤੁਸੀਂ ਪੂਰੇ ਕਰਨੇ ਹੁੰਦੇ ਆ ਵਰਕ ਦੇ, ਉਹ ਕਾਊਂਟੇਬਲ ਹੁੰਦੇ ਆ। ਤਾਂ ਤੁਹਾਨੂੰ ਇਸ ਟਾਈਪ ਦੀ ਰਿਸਰਚ ਕਰਨੀ ਚਾਹੀਦੀ ਹੈ ਕਿ ਮੇਰਾ ਜਿਹੜਾ ਭਵਿੱਖ ਹੈਗਾ, ਉਹ ਕਿੱਥੇ ਮਤਲਬ ਜ਼ਿਆਦਾ ਜਾ ਕੇ ਈਜ਼ੀ ਹੋ ਸਕਦਾ। ਈਵਨ ਜਿਹੜੇ ਇਹ ਪ੍ਰੋਵਿੰਸਿਸ ਦੀ ਮੈਂ ਗੱਲ ਕਰ ਰਿਹਾ, ਸਸਕੈਚਵਨ ਵਰਗਿਆਂ ਦੀ, ਇਹਨਾਂ 'ਚ ਤੁਹਾਨੂੰ ਰਹਿਣਾ, ਖਾਣਾ, ਪੀਣਾ ਸਭ ਕੁਝ ਸਸਤਾ ਹੈ। ਇਹ ਚੀਜ਼ ਅੱਜ ਈਵਨ ਕੋਪਰ ਲੀਫ ਨੇ ਅੱਜ ਸਾਡੇ ਤੁਹਾਡੇ ਸੁਨਾਮ ਏਰੀਏ 'ਚ ਇਹ ਜਿਹੜਾ ਸੈਮੀਨਾਰ ਰੱਖਿਆ ਜਾਂ ਫਿਰ ਇਹਨਾਂ ਨੇ ਮੈਨੂੰ ਇੱਕ ਗੈਸਟ ਸਪੀਕਰ ਬੁਲਾਇਆ ਇੱਥੇ, ਤਾਂ ਮੈਂ ਇਹ ਚੀਜ਼ਾਂ ਤੇ ਹੀ ਗੱਲ ਕਰਨ ਵਾਲਾ। ਇੱਥੇ ਵੀ ਸਾਰੇ ਜਿਹੜੇ ਬਾਹਰ ਤੁਸੀਂ ਦੇਖਿਆ ਕਿ 100 ਬੰਦਾ ਬੈਠਾ, ਤਾਂ ਅਸੀਂ ਇਹਦੇ ਤੇ ਹੀ ਗੱਲ ਕਰਨ ਵਾਲੇ ਹਾਂ, ਇਸ ਚੀਜ਼ ਤੇ ਵੀ। ਤਾਂ ਬਾਕੀ ਤੁਹਾਡਾ ਅੱਜ ਕੱਲ੍ਹ ਉਹ ਹੈ ਕਿ ਮੀਡੀਆ ਦੇ ਥਰੂ ਕਾਫੀ ਲੋਕਾਂ ਨੂੰ ਮਤਲਬ ਮੈਸੇਜ ਜਾ ਰਿਹਾ।
ਹਾਂਜੀ, ਬਿਲਕੁਲ ਜੀ।
ਤਾਂ ਡੈਫੀਨੇਟਲੀ ਜੋ ਕਿਸੇ ਨੂੰ ਵੀ ਸਾਡੇ ਤੋਂ ਕੁਐਸਚਨਸ ਹੈਗੇ ਆ, ਸੁਨਾਮ ਵਿਖੇ ਆਫਿਸ ਕੋਪਰ ਲੀਫ ਇਹਨਾਂ ਨੇ ਓਪਨ ਕੀਤਾ, ਤਾਂ ਬੜਾ ਅੱਛੇ ਸਾਰੇ ਪ੍ਰੋਫੈਸਰ ਲੋਕ ਹੈ, ਸਟੱਡੀ ਮਤਲਬ ਐਜੂਕੇਟਿਡ ਲੋਕ ਹੈ। ਤਾਂ ਮੈਂ ਸ਼ਾਇਦ ਤਾਂ ਹੀ ਇਸ ਕੁਰਸੀ ਤੇ ਅੱਜ ਬੈਠਾ ਤੁਹਾਨੂੰ Interview ਦੇ ਰਿਹਾ, ਕਿਉਂਕਿ ਮੈਨੂੰ ਇਹ ਐਜੂਕੇਟਿਡ ਔਰ ਐਥੀਕਲ ਲੋਕ ਲੱਗੇ। ਮੈਨੂੰ ਉਹਨਾਂ ਦੇ ਫਾਦਰ ਸਾਹਿਬ ਨੂੰ ਅਸੀਂ ਮਿਲੇ ਤਾਂ ਸਾਰੇ ਆਪਣੇ ਇਹੀ ਨੇੜੇ ਤੇੜੇ ਦੇ ਪਿੰਡਾਂ ਦੇ ਜੁੜੇ ਹੋਏ ਲੋਕ ਹੈ, ਸਮਾਜ 'ਚ ਰਹਿਣ ਵਾਲੇ ਲੋਕ ਹੈ। ਤਾਂ ਇਸ ਟਾਈਪ ਦੇ ਬੰਦਿਆਂ ਕੋਲ I think so ਤੁਹਾਨੂੰ ਗਾਈਡੈਂਸ ਲੈਣੀ ਚਾਹੀਦੀ।
ਬਿਲਕੁਲ ਜੀ। ਸੋ ਬੇਸ਼ਕੀਮਤੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ, ਸਾਡੇ ਬੱਚਿਆਂ ਦੇ ਨਾਲ ਸਾਂਝੀ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you ਸਾਰਿਆਂ ਨੂੰ ਔਰ ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸਨ ਐਡਵੋਕੇਟ ਹਰਜਿੰਦਰ ਸਿੰਘ ਜੀ ਸੈਂਸਰਵਾਲ, ਜੋ ਕਿ ਕੈਨੇਡਾ ਦੇ ਬੈਰਿਸਟਰ ਐਂਡ ਸੋਲਿਸਿਟਰ ਨੇ, ਤੇ ਆਪਾਂ ਨੇ ਜਾਣਕਾਰੀ ਲਈ ਹੈ ਜੋ ਕਿ ਕਾਪਰ ਲੀਫ ਸੁਨਾਮ, ਜ਼ਿਲ੍ਹਾ ਸੰਗਰੂਰ, ਜੋ ਕਿ ਅਗਰਸੈਨ ਮਾਰਕੀਟ ਹੈ, ਜਿਹੜੀ ਅਗਰਸੈਨ ਚੌਂਕ ਹੈ ਜਿਹੜਾ ਬੱਸ ਸਟੈਂਡ ਦੇ ਬਿਲਕੁਲ ਲਾਗੇ ਹੈ, ਤੇ ਅੱਜ ਇੱਥੇ ਸੈਮੀਨਾਰ ਰੱਖਿਆ ਗਿਆ ਜੋ ਕਿ ਵਿਸ਼ੇਸ਼ ਜਾਣਕਾਰੀ ਦੇਣ ਲਈ, ਕਿਉਂਕਿ ਕਾਫੀ ਦਿੱਕਤਾਂ ਨੇ ਜਿਹੜੀਆਂ ਸਾਡੀਆਂ, ਚਾਹੇ ਬੱਚੇ ਕੈਨੇਡਾ ਦੇ ਵਿੱਚ ਬੈਠੇ ਨੇ ਜਾਂ ਜਾਣਾ ਚਾਹੁੰਦੇ ਨੇ, ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ ਨੇ, ਤੇ ਉਹਨਾਂ ਦੇ ਵਾਸਤੇ ਸੈਮੀਨਾਰ ਰੱਖਿਆ। ਸੋ ਐਡਵੋਕੇਟ ਸਾਹਿਬ ਪਹੁੰਚੇ। ਸੋ ਹੋਰ ਵੀ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਅਸੀਂ ਕਾਪਰ ਲੀਫ ਦਾ ਜੋ ਨੰਬਰ ਹੈ ਉਹ ਸਕਰੀਨ ਤੇ ਦੇਵਾਂਗੇ। ਤੁਸੀਂ ਕਾਪਰ ਲੀਫ ਦੇ ਨਾਲ ਸੰਪਰਕ ਕਰਕੇ ਜੋ ਵੀ ਸੇਵਾਵਾਂ ਨੇ, ਜਾਣਕਾਰੀ ਹੈ, ਤੁਸੀਂ ਲੈ ਸਕਦੇ ਹੋ। ਸੋ ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।